ਰੱਖਿਆ ਗਿਆ ਸੀਗਾ, ਕਿਸ ਤਰ੍ਹਾਂ ਰੱਖਿਆ ਗਿਆ ਸੀਗਾ ਉਹਦੇ ਬਾਰੇ?
ਇਹ ਅਸੀਂ ਜਿਹੜਾ ਪ੍ਰੋਗਰਾਮ ਹੈ ਜੀ, 0 ਤੋਂ ਲੈ ਕੇ 10 ਸਾਲ ਦੀ ਉਮਰ ਦੇ ਬੱਚੇ ਔਰ 10 ਤੋਂ 15 ਸਾਲ ਦੀ ਉਮਰ ਦੇ ਬੱਚੇ ਸਾਡੇ ਕੋਲ ਇੱਥੇ ਲਗਭਗ 15 ਕੁ ਦਿਨਾਂ ਤੋਂ ਅਸੀਂ ਕਲਾਸਾਂ ਬੱਚਿਆਂ ਦੀਆਂ ਜਿਹੜੀਆਂ ਲਾ ਰਹੇ ਹਾਂ। 15-16 ਦਿਨ ਹੋ ਗਏ ਜੀ। 15-16 ਦਿਨਾਂ ਦੀਆਂ ਕਲਾਸਾਂ ਤੋਂ ਬਾਅਦ ਅਸੀਂ ਜਿਹੜਾ ਬੱਚਿਆਂ ਦੇ ਇਤਿਹਾਸ ਵਿੱਚੋਂ ਕੁਝ ਸਵਾਲ ਪਾਏ ਸੀ ਰਿਟਨ ਦੇ ਵਿੱਚ, ਲਿਖਤੀ ਤੌਰ ਤੇ ਬੱਚਿਆਂ ਨੇ ਪੇਪਰ ਦਿੱਤਾ ਹੈ, ਜਿਹਦੇ ਵਿੱਚ 10 ਗੁਰੂਆਂ ਦੇ ਨਾਮ ਵੀ ਆ ਗਏ, ਮੂਲ ਮੰਤਰ ਕੀ ਹੈ, ਮੂਲ ਮੰਤਰ ਪੂਰਾ ਲਿਖੋ ਵੀ ਆ ਗਿਆ, ਔਰ ਚਾਰ ਸਾਹਿਬਜ਼ਾਦਿਆਂ ਦੇ ਨਾਮ, ਪੰਜ ਪਿਆਰਿਆਂ ਦੇ ਨਾਮ, ਪੰਜ ਕਕਾਰਾਂ ਦੇ ਨਾਮ, ਔਰ ਹੋਰ ਵੀ ਇਤਿਹਾਸ ਵਿੱਚੋਂ ਜਿਹੜੇ ਚਾਰ ਗੁਰੂ ਸਾਹਿਬਾਨਾਂ ਦੇ ਤੱਕ ਅਸੀਂ ਬੱਚਿਆਂ ਨੂੰ ਸਵਾਲ ਪਾਏ ਆ, ਜਿਨ੍ਹਾਂ ਦੇ ਵਿੱਚ ਅੱਜ ਬੱਚੇ ਜਿਹੜੇ ਪਹਿਲੇ, ਦੂਜੇ, ਤੀਜੇ ਸਥਾਨ ਤੇ ਆਏ ਆ, ਉਹਨਾਂ ਨੂੰ ਅਸੀਂ ਵਿਸ਼ੇਸ਼ ਤੌਰ ਤੇ ਜਿਹੜਾ ਸਨਮਾਨਿਤ ਕੀਤਾ ਹੈ। ਤੇ ਆਪ ਇੱਥੇ ਆਏ ਹੋ, ਆਪ ਜੀ ਦੇ ਰੂਬਰੂ ਜਿਹੜਾ ਪ੍ਰੋਗਰਾਮ ਹੋਇਆ।
ਕੀ ਕੀ ਸਨਮਾਨ ਕੀਤਾ ਗਿਆ ਬੱਚਿਆਂ ਨੂੰ?
ਬੱਚਿਆਂ ਨੂੰ ਜੀ ਇੱਕ ਤਾਂ ਪ੍ਰੇਮ ਭੇਟ ਹੈ ਜਿਹੜੀ, ਕਿਉਂਕਿ ਪਹਿਲਾਂ ਸੋਚਿਆ ਸੀ ਬੱਚਿਆਂ ਨੂੰ ਸਕੂਲ ਬੈਗ ਦੇ ਦਈਏ, ਕਿਉਂਕਿ ਹੁਣ ਕਲਾਸਾਂ ਲੱਗਦੀਆਂ, ਸਾਰਿਆਂ ਬੱਚਿਆਂ ਕੋਲੇ ਹੈਗੇ ਆ। ਸੋ ਅਸੀਂ ਕੁਝ ਕੁ ਮਾਇਆ ਤੇ ਨਾਲ ਅਸੀਂ ਬੱਚਿਆਂ ਨੂੰ ਜਿਹੜਾ ਸਨਮਾਨ ਚਿੰਨ੍ਹ ਦੇ ਰਹੇ ਹਾਂ ਤੇ ਨਾਲ ਬੱਚਿਆਂ ਨੂੰ ਮੈਡਲ ਸਾਰੇ ਬੱਚਿਆਂ ਨੂੰ ਪਾਏ ਆ ਜੀ।
ਕਿੰਨੇ ਬੱਚੇ ਆ ਰਹੇ ਸੀ ਤੁਹਾਡੇ ਕੋਲ ਜੀ?
ਇਹ ਟੋਟਲ ਜਿਹੜੇ ਹੈਗੇ ਆ 28 ਬੱਚੇ ਆ ਜੀ, 28 ਬੱਚੇ ਆ। ਕੁਛ ਕੁ ਬੱਚੇ ਵੈਸੇ ਵੱਧ ਹੀ ਆ, ਕੁਛ ਆ ਜਾਂਦੇ ਆ, ਕੁਛ ਛੋਟੇ ਬੱਚੇ ਆ, ਕੁਛ ਰਹਿ ਪੈਂਦੇ ਇੱਦਾਂ।
ਬਾਬਾ ਜੀ, ਕਿਹੜੇ ਕਿਹੜੇ ਧਰਮਾਂ ਦੇ ਬੱਚੇ ਆ ਇਹਦੇ ਵਿੱਚ ਵੀ ਕੋਈ ਨਾ ਕੋਈ ਤੁਸੀਂ ਰੱਖਿਆ ਕੋਈ?
ਨਹੀਂ, ਧਰਮ ਵੇਖੋ, ਸਾਨੂੰ ਮਤਲਬ ਸਾਡਾ ਸਿੱਖ ਧਰਮ ਸੇਧ ਦਿੰਦਾ ਵੀ ਮਾਨਸ ਕੀ ਜਾਤ ਸਭੈ ਏਕ ਪਹਿਚਾਨਬੋ। ਅਸੀਂ ਤੇ ਸਾਰਿਆਂ ਬੱਚਿਆਂ ਨੂੰ ਸਤਿਕਾਰ ਦਿੰਦੇ ਆ, ਸਾਰੇ ਬੱਚੇ ਆ, ਕੋਈ ਜਾਤ ਪਾਤ ਦਾ ਵਿਤਕਰਾ ਗੁਰੂ ਨਾਨਕ ਸਾਹਿਬ ਨੇ ਖਤਮ ਕੀਤਾ ਤੇ ਸਾਰੇ ਬੱਚੇ ਆ, ਸਾਰਿਆਂ ਨੂੰ ਪਿਆਰ ਨਾਲ ਅਸੀਂ ਇੱਥੇ ਪੜ੍ਹਾਇਆ, ਸਾਰਿਆਂ ਨੂੰ ਸਤਿਕਾਰ ਦਿੱਤਾ ਜੀ ਤੇ ਆਉਣ ਵਾਲੇ ਸਮੇਂ 'ਚ ਵੱਡੇ ਉਪਰਾਲੇ ਕਰਾਂਗੇ।
ਇਹ ਕਦੋਂ ਇਹ ਉਪਰਾਲਾ ਸ਼ੁਰੂ ਕੀਤਾ ਇਹ?
ਇਹ ਜਿਹੜਾ ਬਸ 15-16 ਦਿਨ ਹੀ ਹੋਏ ਆ ਜੀ, ਤੇ 15-16 ਦਿਨਾਂ ਬਾਅਦ ਹੀ ਅਸੀਂ ਇੱਕ ਬੱਚਿਆਂ ਦੇ ਉਤਸ਼ਾਹ ਲਈ ਪੇਪਰ ਲਿਆ ਸੀਗਾ, ਜਿਹਦੇ ਵਿੱਚ ਰਿਜ਼ਲਟ ਤੁਹਾਡੇ ਸਾਹਮਣੇ ਹੈ ਬੱਚਿਆਂ ਦਾ।
ਆਉਣ ਵਾਲੇ ਟਾਈਮ ਦੇ ਵਿੱਚ ਵੀ ਇਸ ਤਰ੍ਹਾਂ ਜਾਰੀ ਰਹੇਗਾ?
ਹਾਂ, ਆਉਣ ਵਾਲੇ ਸਮੇਂ ਵਿੱਚ ਵੱਡਾ ਕਰਾਂਗੇ ਜੀ, ਵੱਡੀਆਂ ਭੇਟਾਵਾਂ ਬੱਚਿਆਂ ਨੂੰ ਦੇਵਾਂਗੇ, ਵੱਡੇ ਸਨਮਾਨ ਚਿੰਨ੍ਹ ਦੇਵਾਂਗੇ ਔਰ ਵੱਡੀ ਜਿੱਤ ਨਾਲ ਬੱਚੇ ਜਿਹੜੇ ਸਿੱਖੀ ਵੀ ਰੱਖਣਗੇ ਔਰ ਸਿੱਖ ਇਤਿਹਾਸ ਤੋਂ ਜਾਣੂ ਵੀ ਹੋਣਗੇ, ਕਿਉਂਕਿ ਬੱਚਿਆਂ ਨੂੰ ਜੋੜਨ ਦਾ ਇੱਕ ਉਪਰਾਲਾ ਹੈ।
ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਵੀ ਇਸ ਤਰ੍ਹਾਂ ਇਹ ਉਪਰਾਲਾ ਕੀਤਾ ਜਾਵੇ?
ਨਹੀਂ, ਇਹ ਉਪਰਾਲਾ ਜਿਹੜਾ ਜੀ ਆ ਸ਼ੈੱਡ ਪਾਇਆ ਸੀ ਬਾਹਰ, ਇਹ ਬੱਚਿਆਂ ਲਈ ਪਾਇਆ ਸੀ ਵੀ ਇੱਥੇ ਬੱਚੇ ਆਇਆ ਕਰਨਗੇ। ਸੋ ਸਾਨੂੰ ਜਿਵੇਂ ਅਸੀਂ ਬੇਟੀਆਂ ਦੇ ਵਿਆਹ ਕਰਦੇ ਹਾਂ ਤੇ ਨਾਲ ਨਾਲ ਵਿਚਾਰ ਆਇਆ ਵੀ ਬੱਚਿਆਂ ਨੂੰ ਵੀ ਥੋੜ੍ਹਾ ਜਿਹਾ ਸਿੱਖੀ ਦੀ ਪਨੀਰੀ ਜਿਹੜੀ ਵਧੇ ਸਾਡੀ, ਇਹਨਾਂ ਨੂੰ ਸਿੱਖੀ ਨੂੰ ਪ੍ਰੇਰਿਤ ਕਰਨ ਦੀ ਲੋੜ ਹੈ। ਸੋ ਇਤਿਹਾਸ ਚੋਂ ਤੇ ਗੁਰੂ ਸਾਹਿਬ ਜੀ ਦੇ ਵਿੱਚੋਂ ਗੁਰੂ ਸਾਹਿਬ ਜੀ ਦੇ ਕਿੰਨੇ ਅੰਗ ਨੇ, ਕਿੰਨੇ ਭਗਤਾਂ ਸੰਤਾਂ ਦੀ ਬਾਣੀ, ਸਾਰਾ ਬੱਚਿਆਂ ਨੂੰ ਸਵਾਲ ਪਾ ਕੇ ਉਤਸ਼ਾਹਿਤ ਕੀਤਾ।